ਪ੍ਰਧਾਨ ਮੰਤਰੀ ਸਾਹਿਬ, ਜੇ ਤੁਸੀਂ ਆਪਣੀ ਡਿਗਰੀ ਨਹੀਂ ਦਿਖਾ ਸਕਦੇ ਵੀ ਤੁਸੀਂ ਇੰਨੇ ਪੜ੍ਹੇ ਹੋਏ ਹੋ, ਡਿਗਰੀ ਨਹੀਂ ਦਿਖਾਈ ਹਜੇ ਤੱਕ। ਚੱਲ ਜੇ ਡਿਗਰੀ ਨਹੀਂ ਦਿਖਾ ਸਕਦੇ, ਚਾਹ ਵਾਲੀ ਕੇਤਲੀ ਤਾਂ ਦਿਖਾ ਦਿਓ, ਜਿਹਦੇ ਵਿੱਚ ਚਾਹ ਵੇਚਦੇ ਰਹੇ ਹੋ, ਉਹ ਵੀ ਨਹੀਂ ਹੈਗੀ ਕਿਤੇ। ਹੱਦ ਹੈ ਝੂਠ ਦੀ ਮਤਲਬ। ਔਰ ਮੋਦੀ ਜੀ ਹਰ ਰੋਜ਼ ਕਹਿੰਦੇ ਆ, ਉੱਤਰ 'ਚ ਜਾ ਕੇ ਕਹਿੰਦੇ ਆ, ਦੱਖਣ 'ਚ ਜਾ ਕੇ ਕਹਿੰਦੇ ਆ, ਪੱਛਮ 'ਚ ਜਾ ਕੇ ਕਹਿੰਦੇ ਆ, ਪੂਰਬ 'ਚ ਜਾ ਕੇ ਕਹਿੰਦੇ ਆ, भ्रष्टाचारियों को छोड़ूंगा नहीं। ਬਿਲਕੁਲ ਸਹੀ ਕਹਿੰਦੇ ਆ ਉਹ। ਉਹਨਾਂ ਦਾ ਕਹਿਣ ਦਾ ਮਤਲਬ ਹੈ कि देश में जो भी भ्रष्टाचारी है उसको छोड़ूंगा नहीं, उसको बीजेपी में शामिल कर लूंगा बस। ਸਭ ਤੋਂ ਵੱਡੇ ਘੁਟਾਲੇਬਾਜ਼, ਸਭ ਤੋਂ ਵੱਡੇ ਭ੍ਰਿਸ਼ਟਾਚਾਰੀ ਜਦੋਂ ਇਹ ਕਹਿਣ ਨਾ ਖਾਊਂਗਾ ਨਾ ਖਾਣੇ ਦੂੰਗਾ, ਤਾਂ ਫਿਰ ਦੁੱਖ ਹੁੰਦਾ ਹੈ। ਕਿਹਾ ਸੀ 2 ਕਰੋੜ ਨੌਕਰੀ ਹਰ ਸਾਲ ਦੇਵਾਂਗੇ, ਦੇਤੀ। ਕਿਹਾ ਸੀ 15 ਲੱਖ ਰੁਪਏ ਹਰੇਕ ਦੇ ਖਾਤੇ 'ਚ ਆ ਜਾਊਗਾ, ਆ ਗਿਆ। ਕਿਹਾ ਸੀ ਕਾਲਾ ਧਨ ਲੈ ਕੇ ਆਵਾਂਗੇ, ਲਿਆਂਦਾ। ਸਗੋਂ ਉਲਟਾ ਕੀਤਾ, ਦੇਸ਼ ਚੋਂ ਕਾਲਾ ਧਨ ਜਾ ਰਿਹਾ ਹੈ। ਕਿ ਤੁਹਾਨੂੰ ਗਰੰਟੀਆਂ ਦਿੰਨੇ ਆ ਅਸੀਂ। ਪਹਿਲੀ ਗਰੰਟੀ ਬਿਜਲੀ ਫ੍ਰੀ ਕਰਾਂਗੇ, ਦੂਜੀ ਗਰੰਟੀ ਨੌਕਰੀਆਂ ਦੇਵਾਂਗੇ, ਤੀਜੀ ਗਰੰਟੀ ਆਮ ਆਦਮੀ ਕਲੀਨਿਕ ਖੋਲੇ ਜਾਣਗੇ, ਚੌਥੀ ਗਰੰਟੀ ਸਕੂਲ ਸ਼ਾਨਦਾਰ ਬਣਾ ਦਾਂਗੇ, ਪੰਜਵੀਂ ਗਰੰਟੀ ਉਦਯੋਗਿਕ ਘਰਾਣਿਆਂ ਨੂੰ ਇੱਥੇ ਲੈ ਕੇ ਆਵਾਂਗੇ, ਸੱਤਵੀਂ ਗਰੰਟੀ ਰਾਸ਼ਨ ਤੁਹਾਡੇ ਘਰ ਘਰ ਮਿਲਿਆ ਕਰੂ, ਅੱਠਵੀਂ ਗਰੰਟੀ ਸਰਕਾਰ ਪਿੱਪਲਾਂ ਬੋਹੜਾਂ ਥੱਲੋਂ ਚੱਲੂਗੀ। ਇਸ ਤਰ੍ਹਾਂ ਗਰੰਟੀਆਂ ਦਿੰਦੇ ਸੀ ਅਸੀਂ। ਤੇ ਇਹ ਕੀ ਕਰਦੇ ਸੀ? ਘੋਸ਼ਣਾ ਪੱਤਰ, ਮੈਨੀਫੈਸਟੋ, ਸੰਕਲਪ ਪੱਤਰ। ਤੇ ਜਦੋਂ ਗਰੰਟੀਆਂ ਤੇ ਲੋਕ ਯਕੀਨ ਕਰਨ ਲੱਗ ਗਏ, ਪਹਿਲਾਂ ਦਿੱਲੀ 'ਚ ਤੇ ਫਿਰ ਪੰਜਾਬ 'ਚ ਗਰੰਟੀਆਂ ਪੂਰੀਆਂ ਹੋਣ ਲੱਗ ਗਈਆਂ, ਫਿਰ ਮੋਦੀ ਜੀ ਵੀ ਕਹਿੰਦੇ ਆਪਾਂ ਵੀ ਗਰੰਟੀਆਂ ਕਿਹਾ ਕਰਾਂਗੇ ਹੁਣ। ਕਹਿੰਦੇ ਆ ਨਾ ਹੁਣ ਗਰੰਟੀਆਂ। ਪਹਿਲਾਂ ਤਾਂ ਇਹਨਾਂ ਨੂੰ ਇਹ ਗਲਤਫਹਿਮੀ ਰਹੀ, ਇਹ ਕਹਿੰਦੇ ਰਹੇ सड़क पर कानून नहीं बनेंगे, ये भूख हड़ताल करके, ये अनशन करके, ये नारे लगा के कानून नहीं बनेंगे, हिम्मत है तो जीत कर आइए। ਮਜਬੂਰੀ 'ਚ ਪਾਰਟੀ ਬਣਾਉਣੀ ਪੈ ਗਈ। ਪਾਰਟੀ ਜਿੱਤ ਕੇ ਆ ਗਈ, ਜਿਹੜੇ ਕਹਿੰਦੇ ਸੀ ਜੀਤ ਕਰ ਆਈਏ ਉਹ ਹਾਰ ਗਏ। ਮੇਰੇ ਬਹੁਤ ਸਾਰੇ ਦੋਸਤ ਮਿੱਤਰ ਬੈਠੇ ਨੇ, ਪੰਜਾਬੀ ਭਰਾ। ਭਰਾਵੋ, ਮੈਨੂੰ ਇਹ ਦੱਸ ਦਿਓ, ਗੁਲਦਸਤੇ ਦੇ ਵਿੱਚ ਇੱਕੋ ਰੰਗ ਦੇ ਫੁੱਲ ਹੋਣ ਤਾਂ ਤੁਸੀਂ ਗੁਲਦਸਤਾ ਕਿੰਨੀ ਕੁ ਵਾਰ ਦੇਖ ਸਕੋਗੇ?
ਇੱਕ ਵਾਰੀ ਦੋ ਵਾਰੀ ਦੇਖ ਲਓਗੇ, ਇੱਕੋ ਰੰਗ ਦੇ ਫੁੱਲ ਨੇ, ਇੱਕੋ ਜਿਹੀ ਉਹਨਾਂ ਚੋਂ ਮਹਿਕ ਜਾਂ ਸੁਗੰਧ ਆਉਂਦੀ ਹੈ। ਗੁਲਦਸਤਾ ਉਹਨੂੰ ਕਹਿੰਦੇ ਨੇ ਜਿਹਦੇ ਵਿੱਚ ਭਾਂਤ ਭਾਂਤ ਦੇ ਫੁੱਲ ਹੋਣ, ਹਰ ਫੁੱਲ ਦਾ ਆਪਣਾ ਰੰਗ ਹੋਵੇ ਤੇ ਹਰ ਫੁੱਲ ਦੀ ਆਪਣੀ ਸੁਗੰਧ ਹੋਵੇ। ਸਾਡਾ ਦੇਸ਼ ਇੱਕ ਗੁਲਦਸਤਾ ਹੈ ਭਾਂਤ ਭਾਂਤ ਦੇ ਫੁੱਲਾਂ ਦਾ। ਇਹ ਕਹਿੰਦੇ ਨਹੀਂ, ਕੱਲੇ ਇੱਕੋ ਰੰਗ ਦੇ ਗੁਲਦਸਤਾ ਬਣਾਉਣਾ ਬਸ, ਬਾਕੀ ਸਾਰੇ ਫੁੱਲਾਂ ਨੂੰ ਜਾਂ ਤਾਂ ਮਧੋਲ ਦੋ, ਜਾਂ ਉਹਨਾਂ ਫੁੱਲਾਂ ਨੂੰ ਟਾਹਣੀਆਂ ਤੋਂ ਤੋੜ ਦੋ, ਜਾਂ ਉਹਨਾਂ ਫੁੱਲਾਂ ਦੇ ਬੂਟਿਆਂ ਨੂੰ ਮੁਰਝਾ ਲੈਣ ਦੋ। ਇਹ ਐਂ ਕਹਿੰਦੇ ਨੇ। ਆਮ ਆਦਮੀ ਪਾਰਟੀ ਦਾ ਜਿਹੜਾ ਬੂਟਾ ਹੈ, ਇਹ ਸਾਰੇ ਦੇਸ਼ 'ਚ ਮਹਿਕ ਵੰਡ ਰਿਹਾ ਇਮਾਨਦਾਰੀ ਦੀ, ਪਾਰਦਰਸ਼ਤਾ ਦੀ ਰਾਜਨੀਤੀ ਦੀ, ਕੰਮ ਦੀ ਰਾਜਨੀਤੀ ਦੀ, ਗਰੀਬਾਂ ਦੇ ਕੰਮ ਆਉਣ ਦੀ ਰਾਜਨੀਤੀ ਦੀ। ਬਸ ਆਹੀ ਦੁੱਖ ਹੈ ਇਹਨਾਂ ਨੂੰ, ਕਿਉਂਕਿ ਜਿਹੜਾ ਇਹਨਾਂ ਵਾਲਾ ਗੁਲਦਸਤਾ ਹੈ ਉਹ ਤਾਂ ਬਹੁਤ ਮਹਿੰਗੇ ਫੁੱਲਾਂ ਵਾਲਾ ਗੁਲਦਸਤਾ ਹੈ ਜੀ। ਉਹਨਾਂ ਨੂੰ ਤਾਂ ਸਾਰੇ ਹੀ ਫੁੱਲ ਵੇਚਤੇ ਦੇਸ਼ ਦੇ, ਤੇਲ ਵੇਚਤਾ, ਰੇਲ ਵੇਚਤੀ, ਫੇਲ ਵੇਚਤਾ, LIC ਵੇਚਤੀ, ਵੇਚੀ ਜਾਂਦੇ ਉਹਨਾਂ ਨੂੰ। ਸੋ ਨਹੀਂ ਚਾਹੁੰਦੇ ਕਿ ਕੋਈ ਆਵਾਜ਼ ਇਹੋ ਜਿਹੀ ਹੋਵੇ ਜਿਹੜੀ ਸਾਡੀ ਆਵਾਜ਼ ਨੂੰ ਰੋਕਦੀ ਹੋਵੇ। ਅਰਵਿੰਦ ਕੇਜਰੀਵਾਲ ਦੀ ਆਵਾਜ਼ ਐਸੀ ਜਿਹੜੀ ਸਾਰੇ ਦੇਸ਼ 'ਚ ਫੈਲਦੀ ਸੀ। ਜਦੋਂ ਬੋਲਦੇ ਸੀ ਸੱਚ ਬੋਲਦੇ ਸੀ, ਅੱਜ ਵੀ ਜਦੋਂ ਬੋਲਦੇ ਆ ਸੱਚ ਬੋਲਦੇ ਆ। ਅਸੀਂ ਉਹਨਾਂ ਦੇ ਸਿਪਾਹੀ ਆ। ਨਹੀਂ ਸਾਨੂੰ ਕਿਹਨੇ ਪੁੱਛਣਾ ਸੀ? ਇੱਥੇ MLA, ਮੰਤਰੀ, ਚੇਅਰਮੈਨ ਬਣੇ ਬੈਠੇ ਆ, ਕਾਹਦੇ ਵਾਸਤੇ, ਕਿਉਂ ਬਣੇ ਬੈਠੇ ਆ? ਕਿਉਂਕਿ ਅਰਵਿੰਦ ਕੇਜਰੀਵਾਲ ਨੇ ਇੱਕ ਬੂਟਾ ਲਾਇਆ ਕਿ ਆਮ ਲੋਕਾਂ ਦੇ ਘਰਾਂ ਨੂੰ ਵੀ ਕਿਹਾ ਕਿ ਉਹਨਾਂ ਦੇ ਧੀਆਂ ਪੁੱਤ ਵੀ ਆਓ ਬਾਹਰ। ਆਪਾਂ ਨੂੰ ਕਿਹੜਾ ਚੇਅਰਮੈਨੀ ਵਾਲੀਆਂ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ, ਆਪਾਂ ਨੂੰ ਕਿਹੜਾ ਹਰਾ ਪੈਨ ਚਲਾਉਣਾ ਨਹੀਂ ਆਉਂਦਾ, ਆਪਾਂ ਨੂੰ ਕਿਹੜਾ ਲੋਕਾਂ ਦੇ ਕੰਮ ਨਹੀਂ ਕਰਾਉਣੇ ਆਉਂਦੇ। ਉਹੀ ਖਜ਼ਾਨਾ ਹੈ, ਉਹੀ ਤਾਰਾਂ ਨੇ, ਉਹੀ ਗ੍ਰਿਡ ਨੇ, ਉਹੀ ਬੱਲਬ ਨੇ, ਉਹੀ ਜੈਂਪਰ ਨੇ, ਉਹੀ ਟਰਾਂਸਫਾਰਮਰ ਨੇ। ਹੁਣ ਬਿਜਲੀ ਕਿਵੇਂ ਆਈ ਜਾਂਦੀ ਹੈ 24 ਘੰਟੇ? ਹੁਣ ਕਿਵੇਂ ਨੌਕਰੀਆਂ ਮਿਲੀ ਜਾਂਦੀਆਂ ਲੋਕਾਂ ਨੂੰ? ਹੁਣ ਕਿਵੇਂ ਸੜਕਾਂ ਤੇ SSF ਦੇ ਰੂਪ 'ਚ ਨਵੀਆਂ ਗੱਡੀਆਂ ਲੈ ਕੇ ਪੁਲਿਸ ਫਿਰ ਰਹੀ ਹੈ ਲੋਕਾਂ ਦੀਆਂ ਜਾਨਾਂ ਬਚਾਉਂਦੀ? ਹੁਣ ਕਿਵੇਂ ਤੀਰਥ ਯਾਤਰਾ ਸ਼ੁਰੂ ਹੋ ਗਈ? ਹੁਣ ਕਿਵੇਂ ਘਰ ਘਰ ਰਾਸ਼ਨ ਆ ਗਏ? ਹੁਣ ਕਿਵੇਂ ਪ੍ਰਾਈਵੇਟ ਥਰਮਲ ਪਲਾਂਟ ਖਰੀਦਣ ਲੱਗ ਗਈ ਸਰਕਾਰ? ਹੁਣ ਕਿਵੇਂ ਟਾਟਾ ਵਰਗੇ, ਸਨਾਤਨ ਟੈਕਸਟਾਈਲ ਵਰਗੇ ਵੱਡੇ ਵੱਡੇ ਦੇਸ਼ ਦੇ ਉਦਯੋਗਿਕ ਘਰਾਣੇ ਆਪਣੀਆਂ ਆਪਣੀਆਂ ਫੈਕਟਰੀਆਂ ਜਿਹੜੀਆਂ ਪੰਜਾਬ 'ਚ ਲੈ ਕੇ ਆਉਣ ਲੱਗ ਗਏ। ਕੀ ਬਦਲ ਗਿਆ? ਕੁਛ ਨਹੀਂ ਬਦਲਿਆ, ਨੀਅਤ ਬਦਲੀ ਹੈ ਬਸ, ਨੀਅਤ ਸਾਫ਼ ਹੈ ਬਸ, ਆਹੀ ਫਰਕ ਹੈ ਬਸ।
ਸੋ ਇਹਨਾਂ ਨੂੰ ਲੱਗਦਾ ਅਰਵਿੰਦ ਕੇਜਰੀਵਾਲ ਨੂੰ ਅਸੀਂ ਜੇਲ੍ਹ ਦੇ ਵਿੱਚ ਕਰਕੇ ਉਹਨਾਂ ਦੀ ਆਵਾਜ਼ ਦੱਬ ਦਾਂਗੇ। ਅਰਵਿੰਦ ਕੇਜਰੀਵਾਲ ਇੱਕ ਵਿਅਕਤੀ ਨਹੀਂ ਹੈਗਾ, ਅਰਵਿੰਦ ਕੇਜਰੀਵਾਲ ਇੱਕ ਸੋਚ ਹੈ। ਅਰਵਿੰਦ ਕੇਜਰੀਵਾਲ ਨੂੰ ਤਾਂ ਫੜ ਲਓਗੇ, ਗ੍ਰਿਫਤਾਰ ਕਰ ਲਓਗੇ, ਪਰ ਉਹਦੀ ਸੋਚ ਨੂੰ ਕਿਵੇਂ ਕੈਦ ਕਰੋਗੇ? ਜਿਹੜੇ ਦੇਸ਼ ਦੇ ਵਿੱਚ ਲੱਖਾਂ ਕਰੋੜਾਂ ਕੇਜਰੀਵਾਲ ਪੈਦਾ ਹੋ ਗਏ, ਉਹਨਾਂ ਦਾ ਕੀ ਕਰੋਗੇ ਫਿਰ? ਹੁਣ ਡਰੇ ਪਏ ਨੇ ਵੀ ਆਹ ਕੀ ਪੰਗਾ ਲੈ ਲਿਆ, ਡੂਮਣੇ 'ਚ ਡਲਾ ਮਾਰ ਲਿਆ, ਕਿਉਂਕਿ ਪਹਿਲਾਂ ਇਹਨਾਂ ਨੇ ਉਧਰ ਡਰਾ ਡਰੂ ਲਏ, ਪਰ ਅਸੀਂ ਡਰਨ ਡੁਰਨ ਵਾਲੇ ਹੈ ਨਹੀਂ। ਅਸੀਂ ਤਾਂ ਸਿਰ ਤੇ ਕੱਫਣ ਬੰਨ੍ਹ ਕੇ ਆਏ ਆ, ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡ ਕੇ ਆਏ ਆ ਜੀ। ਸਾਡਾ ਕੋਈ ਖਾਨਦਾਨੀ ਧੰਦਾ ਨਹੀਂ ਹੈਗਾ ਇਹ ਕਿ ਮੇਰਾ ਬਾਪੂ ਮੰਤਰੀ ਸੀ, ਮੈਨੂੰ ਵੀ ਐਮਐਲਏ ਬਣਨਾ ਹੀ ਪੈਣਾ, ਹੋਰ ਮੈਨੂੰ ਕੋਈ ਕੰਮ ਨਹੀਂ ਆਉਂਦਾ, ਮੈਂ ਤਾਂ ਇਹੀ ਬਣੂ। ਇਹ ਕੰਮ ਨਹੀਂ ਹੈਗਾ ਇੱਥੇ। ਅਸੀਂ ਸਾਰੇ ਨਾਨ ਪੋਲੀਟੀਕਲ ਬੈਕਗ੍ਰਾਉਂਡ ਚੋਂ ਆਏ ਆ, ਕਿਉਂਕਿ ਹਰੇਕ ਬੰਦਾ ਆਪਣਾ ਆਪਣਾ ਧੰਦਾ ਛੱਡ ਕੇ ਆਇਆ। ਕੋਈ ਵਕੀਲ ਸੀ, ਕੋਈ ਪੱਤਰਕਾਰ ਸੀ, ਕੋਈ ਕਲਾਕਾਰ ਸੀ, ਛੱਡ ਕੇ ਆਏ। ਤੇ ਇਹਨਾਂ ਦਾ ਮਤਲਬ ਇਹ ਕਿ ਝੂਠ ਬੋਲ ਕੇ, ਧਰਮ ਦੀ ਰਾਜਨੀਤੀ ਕਰਕੇ, ਨਫ਼ਰਤ ਫੈਲਾ ਕੇ ਦੇਸ਼ ਨੂੰ ਜਿੱਤ ਲੈਣਗੇ। ਵੀਰੋ, ਜਦੋਂ ਐਸੇ ਜਗ੍ਹਾ ਤੋਂ ਸਹੁੰ ਚੁੱਕੀ, ਐਸੇ ਸਟੇਜ ਤੋਂ 16 ਮਾਰਚ 2022 ਨੂੰ ਸਭ ਤੋਂ ਪਹਿਲਾ ਫੈਸਲਾ ਗੱਡੀ 'ਚ ਬਹਿ ਕੇ ਇਹੀ ਕੀਤਾ ਕਿ ਪੰਜਾਬ ਦੇ ਕਿਸੇ ਵੀ ਸਰਕਾਰੀ ਦਫ਼ਤਰ 'ਚ ਮੁੱਖ ਮੰਤਰੀ ਦੀ ਫੋਟੋ ਨਹੀਂ ਲੱਗੂਗੀ, ਉੱਥੇ ਸ਼ਹੀਦ ਆਜ਼ਮ ਭਗਤ ਸਿੰਘ ਤੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਫੋਟੋ ਲੱਗੂਗੀ ਬਸ। ਇੱਕ ਨੇ ਦੇਸ਼ ਲੈ ਕੇ ਦਿੱਤਾ, ਦੂਜੇ ਨੇ ਉਸ ਆਜ਼ਾਦੀ ਵਾਸਤੇ ਸਭ ਨੂੰ ਬਰਾਬਰਤਾ ਦਾ ਹੱਕ ਦੇਣ ਲਈ ਸੰਵਿਧਾਨ ਲਿਖ ਕੇ ਦਿੱਤਾ। ਅੱਜ ਦੋਨੋਂ ਖਤਰੇ 'ਚ ਨੇ। ਅੱਜ ਭਗਤ ਸਿੰਘ ਦੁਆਰਾ ਦਵਾਈ ਗਈ ਆਜ਼ਾਦੀ ਖਤਰੇ 'ਚ, ਅੱਜ ਡਾਕਟਰ ਸਾਹਿਬ ਦੁਆਰਾ ਲਿਖਿਆ ਹੋਇਆ ਸੰਵਿਧਾਨ ਖਤਰੇ 'ਚ। ਆਹ ਗੱਲ ਕਰਨ ਲਈ ਅਸੀਂ ਅੱਜ ਆਪਾਂ ਸਾਰੇ ਇਕੱਠੇ ਹੋਏ ਹਾਂ। ਉਹ ਕੱਲ ਮੈਨੂੰ ਕਿਸੇ ਨੇ ਕਿਹਾ, ਕਹਿੰਦਾ ਜੀ ਇੰਨਾ ਕੁ ਪੁੱਛ ਲਿਓ, ਕਿਸੇ ਸਟੇਜ ਤੇ ਬੋਲਦੇ ਹੋ ਕਿ ਇੰਨਾ ਝੂਠ ਚੱਲ ਰਿਹਾ, ਇੰਨਾ ਝੂਠ ਚੱਲ ਰਿਹਾ, ਚਲੋ ਐਂ ਕਰੋ ਪ੍ਰਧਾਨ ਮੰਤਰੀ ਸਾਹਿਬ, ਜੇ ਤੁਸੀਂ ਆਪਣੀ ਡਿਗਰੀ ਨਹੀਂ ਦਿਖਾ ਸਕਦੇ ਵੀ ਤੁਸੀਂ ਇੰਨੇ ਪੜ੍ਹੇ ਹੋਏ ਹੋ, ਡਿਗਰੀ ਨਹੀਂ ਦਿਖਾਈ ਹਜੇ ਤੱਕ, ਚੱਲ ਜੇ ਡਿਗਰੀ ਨਹੀਂ ਦਿਖਾ ਸਕਦੇ, ਚਾਹ ਵਾਲੀ ਕੇਤਲੀ ਤਾਂ ਦਿਖਾ ਦਿਓ, ਜਿਹਦੇ ਵਿੱਚ ਚਾਹ ਵੇਚਦੇ ਰਹੇ ਹੋ, ਉਹ ਵੀ ਨਹੀਂ ਹੈਗੀ ਕਿਤੇ। ਹੱਦ ਹੈ ਝੂਠ ਦੀ। ਮਤਲਬ ਜੁਮਲੇ, ਉਹ ਕਰ ਦਿਆਂਗੇ, ਆਹ ਕਰ ਦਿਆਂਗੇ। ਅੱਛਾ, ਅਰਵਿੰਦ ਕੇਜਰੀਵਾਲ ਜੀ ਨੇ 2022 ਜਦੋਂ ਪ੍ਰਚਾਰ ਕੀਤਾ ਤੇ ਅਸੀਂ ਨਾਲ ਹੀ ਸੀ ਸਾਰੇ, ਅਸੀਂ ਗਰੰਟੀਆਂ ਲਫ਼ਜ਼ ਯੂਜ਼ ਕੀਤਾ ਕਿ ਤੁਹਾਨੂੰ ਗਰੰਟੀਆਂ ਦਿੰਨੇ ਹਾਂ ਅਸੀਂ। ਪਹਿਲੀ ਗਰੰਟੀ ਬਿਜਲੀ ਫ੍ਰੀ ਕਰਾਂਗੇ, ਦੂਜੀ ਗਰੰਟੀ ਨੌਕਰੀਆਂ ਦੇਵਾਂਗੇ, ਤੀਜੀ ਗਰੰਟੀ ਆਮ ਆਦਮੀ ਕਲੀਨਿਕ ਖੋਲੇ ਜਾਣਗੇ, ਚੌਥੀ ਗਰੰਟੀ ਸਕੂਲ ਸ਼ਾਨਦਾਰ ਬਣਾ ਦਾਂਗੇ, ਪੰਜਵੀਂ ਗਰੰਟੀ ਉਦਯੋਗਿਕ ਘਰਾਣਿਆਂ ਨੂੰ ਇੱਥੇ ਲੈ ਕੇ ਆਵਾਂਗੇ, ਸੱਤਵੀਂ ਗਰੰਟੀ ਰਾਸ਼ਨ ਤੁਹਾਡੇ ਘਰ ਘਰ ਮਿਲਿਆ ਕਰੂ, ਅੱਠਵੀਂ ਗਰੰਟੀ ਸਰਕਾਰ ਪਿੱਪਲਾਂ ਬੋਹੜਾਂ ਥੱਲੋਂ ਚੱਲੂਗੀ। ਇਸ ਤਰ੍ਹਾਂ ਗਰੰਟੀਆਂ ਦਿੰਦੇ ਸੀ ਅਸੀਂ। ਤੇ ਇਹ ਕੀ ਕਰਦੇ ਸੀ? ਘੋਸ਼ਣਾ ਪੱਤਰ, ਮੈਨੀਫੈਸਟੋ, ਸੰਕਲਪ ਪੱਤਰ। ਤੇ ਜਦੋਂ ਗਰੰਟੀਆਂ ਤੇ ਲੋਕ ਯਕੀਨ ਕਰਨ ਲੱਗ ਗਏ, ਪਹਿਲਾਂ ਦਿੱਲੀ 'ਚ ਤੇ ਫਿਰ ਪੰਜਾਬ 'ਚ ਗਰੰਟੀਆਂ ਪੂਰੀਆਂ ਹੋਣ ਲੱਗ ਗਈਆਂ, ਫਿਰ ਮੋਦੀ ਜੀ ਵੀ ਕਹਿੰਦੇ ਆਪਾਂ ਵੀ ਗਰੰਟੀਆਂ ਕਿਹਾ ਕਰਾਂਗੇ ਹੁਣ। ਕਹਿੰਦੇ ਆ ਨਾ ਹੁਣ ਗਰੰਟੀਆਂ। ਜਦੋਂ ਭਾਜਪਾ ਵਾਸਤੇ ਵੱਜਣ ਲੱਗੀਆਂ ਖਤਰੇ ਦੀਆਂ ਘੰਟੀਆਂ, ਉਦੋਂ ਉਹਨਾਂ ਨੂੰ ਯਾਦ ਆਈਆਂ ਫਿਰ ਕੇਜਰੀਵਾਲ ਦੀਆਂ ਗਰੰਟੀਆਂ। ਚਲੋ ਦੇ ਲਓ ਗਰੰਟੀਆਂ, ਪਰ ਪੂਰੀਆਂ ਤਾਂ ਕਰ ਦਿਓ। ਚਲ ਸਾਡੇ ਡਰ ਨਾਲ ਹੀ ਸਹੀ, ਲੋਕਾਂ ਦਾ ਕੰਮ ਹੀ ਬਣ ਜੇ ਕਿਵੇਂ ਨਾ ਕਿਵੇਂ। ਕਿਹਾ ਸੀ 2 ਕਰੋੜ ਨੌਕਰੀ ਹਰ ਸਾਲ ਦੇਵਾਂਗੇ, ਦੇਤੀ। ਕਿਹਾ ਸੀ 15 ਲੱਖ ਰੁਪਏ ਹਰੇਕ ਦੇ ਖਾਤੇ 'ਚ ਆ ਜਾਊਗਾ, ਆ ਗਿਆ। ਕਿਹਾ ਸੀ ਕਾਲਾ ਧਨ ਲੈ ਕੇ ਆਵਾਂਗੇ, ਲਿਆਂਦਾ। ਸਗੋਂ ਉਲਟਾ ਕੀਤਾ, ਦੇਸ਼ ਚੋਂ ਕਾਲਾ ਧਨ ਜਾ ਰਿਹਾ ਹੈ। ਔਰ ਮੋਦੀ ਜੀ ਹਰ ਰੋਜ਼ ਕਹਿੰਦੇ ਆ, ਉੱਤਰ 'ਚ ਜਾ ਕੇ ਕਹਿੰਦੇ ਆ, ਦੱਖਣ 'ਚ ਜਾ ਕੇ ਕਹਿੰਦੇ ਆ, ਪੱਛਮ 'ਚ ਜਾ ਕੇ ਕਹਿੰਦੇ ਆ, ਪੂਰਬ 'ਚ ਜਾ ਕੇ ਕਹਿੰਦੇ ਆ, ਭ੍ਰਿਸ਼ਟਾਚਾਰੀਆਂ ਕੋ ਛੋੜੂੰਗਾ ਨਹੀਂ। ਬਿਲਕੁਲ ਸਹੀ ਕਹਿੰਦੇ ਆ ਉਹ। ਉਹਨਾਂ ਦਾ ਕਹਿਣ ਦਾ ਮਤਲਬ ਹੈ ਕਿ ਦੇਸ਼ ਮੇਂ ਜੋ ਵੀ ਭ੍ਰਿਸ਼ਟਾਚਾਰੀ ਹੈ ਉਸਕੋ ਛੋੜੂੰਗਾ ਨਹੀਂ, ਉਸਕੋ ਬੀਜੇਪੀ ਮੇਂ ਸ਼ਾਮਿਲ ਕਰ ਲੂੰਗਾ। ਬਸ ਵਾਸ਼ਿੰਗ ਮਸ਼ੀਨ ਹੈਗੀ ਇਹਨਾਂ ਕੋਲੇ, ਉਹ ਚ ਧੋ ਲੈਂਦੇ ਨੇ, ਉਹ ਤੋਂ ਬਾਅਦ ਕਹਿੰਦੇ ਹੁਣ ਤੂੰ ਠੀਕ ਹੋ ਗਿਆ ਬਸ। ਸੋ ਵੀਰੋ, ਸਭ ਤੋਂ ਵੱਡੇ ਘੁਟਾਲੇਬਾਜ਼, ਸਭ ਤੋਂ ਵੱਡੇ ਭ੍ਰਿਸ਼ਟਾਚਾਰੀ ਜਦੋਂ ਇਹ ਕਹਿਣ ਨਾ ਖਾਊਂਗਾ ਨਾ ਖਾਣੇ ਦੂੰਗਾ, ਤਾਂ ਫਿਰ ਦੁੱਖ ਹੁੰਦਾ। ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀਆਂ ਲਾਈਨਾਂ ਯਾਦ ਆਉਂਦੀਆਂ ਨੇ, ਜਦੋਂ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਉਹਨਾਂ ਨੇ ਲਿਖਿਆ ਇੱਕ ਸ਼ੇਰ, ਕਿਆ ਲੋਕ ਸੀ ਉਹ, ਕਿਆ ਦੇਸ਼ ਪ੍ਰਤੀ ਉਹਨਾਂ ਦਾ ਪਿਆਰ, ਕਿਆ ਛੋਟੀ ਜਿਹੀ ਉਮਰ ਦੇ ਵਿੱਚ ਗਿਆਨ।
ਭਗਤ ਸਿੰਘ ਜੀ ਨੇ ਲਿਖਿਆ, "इस कदर वाकिफ है मेरी कलम मेरे किरदार से", ਕਿ ਜਿਹੜੀ ਮੇਰੀ ਕਲਮ ਹੈ ਉਹ ਮੇਰੇ ਸੁਭਾਅ ਨੂੰ ਇੰਨਾ ਜਾਣਦੀ ਹੈ। इस कदर वाकिफ है मेरी कलम मेरे किरदार से कि इश्क भी लिखना चाहता हूं तो इनकलाब लिखा जाता है। ਸੋ ਵੀਰੋ, ਉਹ ਬੰਦੇ, ਉਹਨਾਂ ਦੀਆਂ ਕੁਰਬਾਨੀਆਂ ਜਦੋਂ ਆਪਣੇ ਅੱਖਾਂ ਦੇ ਸਾਹਮਣੇ ਰੁਲ ਰਹੀਆਂ ਹੋਣ ਤਾਂ ਫਿਰ ਆਪਾਂ ਨੂੰ ਚੁੱਪ ਨਹੀਂ ਬੈਠਣਾ ਚਾਹੀਦਾ। ਇੱਥੇ ਮੈਂ ਕੋਈ ਪਹਿਲੀ ਵਾਰ ਨਹੀਂ ਆਇਆ, ਮੈਂ ਤਾਂ ਕਲਾਕਾਰੀ ਜੀਵਨ ਤੋਂ ਲੈ ਕੇ ਇੱਥੇ ਬਹੁਤ ਵਾਰੀ ਮੈਂ ਰਾਤਾਂ ਨੂੰ ਵੀ ਆਇਆ। ਨਵੀਂ ਗੱਡੀ ਜਦੋਂ ਵੀ ਕਢਾਉਂਦੇ ਸੀ, ਕੋਈ ਨਵੀਂ ਗੱਡੀ ਸਿੱਧੀ ਸ਼ੋਰੂਮ ਚੋਂ ਮੈਂ ਇੱਥੇ ਲੈ ਕੇ ਆਉਂਦਾ ਸੀ ਮੱਥਾ ਟੇਕਣ, ਕਿ ਤੇਰੇ ਕਰਕੇ ਕਾਰਾਂ ਕੋਠੀਆਂ ਵਾਲੇ ਹੋ ਗਏ, ਨਹੀਂ ਤਾਂ ਭਗਤ ਸਿਆਂ ਇੱਥੇ ਗੁਲਾਮ ਹੁੰਦੇ ਗੋਰਿਆਂ ਦੇ, ਕੌਕੀ ਦਾ ਰਾਜ ਹੁੰਦਾ ਪਤਾ ਨਹੀਂ। ਸੋ ਅੱਜ ਉਹਨਾਂ ਦੁਆਰਾ ਦਵਾਈ ਹੋਈ ਆਜ਼ਾਦੀ ਖਤਰੇ 'ਚ ਹੈ, ਹੁਣ ਆਪਾਂ ਨੂੰ ਉੱਠਣਾ ਪਊਗਾ। ਮੈਨੂੰ ਥੋੜ੍ਹਾ ਜਿਹਾ ਦੁੱਖ ਹੁੰਦਾ ਉਦੋਂ ਜਦੋਂ ਕੋਈ ਕਾਰ ਜਾ ਰਹੀ ਹੁੰਦੀ ਹੈ ਜਾਂ ਮੋਟਰਸਾਈਕਲ ਜਾ ਰਿਹਾ ਹੁੰਦਾ ਹੈ, ਨੌਜਵਾਨ ਮੁੰਡਾ ਮੋਟਰਸਾਈਕਲ ਚਲਾ ਰਿਹਾ ਹੁੰਦਾ ਹੈ, ਪਿੱਛੇ ਨੰਬਰ ਪਲੇਟ ਤੇ ਭਗਤ ਸਿੰਘ ਹੋਰਾਂ ਦੀ ਫੋਟੋ ਛਪਾਈ ਹੁੰਦੀ ਹੈ, ਐਦਾਂ ਮੁੱਛ ਤੇ ਹੱਥ ਰੱਖ ਕੇ, ਤੇ ਨਾਲ ਲਿਖਿਆ ਹੁੰਦਾ ਹੈ, ਲੱਗਦਾ ਮੈਨੂੰ ਫੇਰ ਆਉਣਾ ਪਊ। ਮੈਂ ਕਿਹਾ ਸ਼ਾਬਾਸ਼, ਉਸੇ ਨੂੰ ਉਡੀਕੀ ਜਾਇਓ, ਆਪ ਨਾ ਕਰ ਲਿਓ ਕੁਛ। ਉਹ ਤਾਂ ਜਿਹੜਾ ਕੰਮ ਕਰਨਾ ਸੀ ਕਰ ਗਏ, ਹੁਣ ਕੰਮ ਆਪਣਾ ਹੈ, ਹੁਣ ਜ਼ਿੰਮੇਵਾਰੀ ਆਪਣੀ ਹੈ। ਉਹਨਾਂ ਦੀਆਂ ਪੈੜਾਂ 'ਚ ਪੈੜਾਂ ਹੀ ਪਾਉਣੀਆਂ ਨੇ। ਉਹ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੂੰ ਤਾਂ ਭੇਸ ਬਦਲ ਕੇ ਇਨਕਲਾਬ ਲਿਆਉਣਾ ਪਿਆ। ਉਹ ਏਦਾਂ ਰੈਲੀਆਂ ਨਹੀਂ ਕਰ ਸਕਦੇ ਸੀਗੇ, 302 ਦੇ ਪਰਚੇ ਹੋਏ ਹੋਏ ਸੀ, ਗ੍ਰਿਫਤਾਰੀਆਂ ਦੇ ਡਰ ਸੀ, ਫੋਕੇ ਬੰਬ ਸੁੱਟਣੇ ਪਏ, ਪਾਰਲੀਮੈਂਟਾਂ 'ਚ ਪਿਸਤੌਲਾਂ ਕੋਲੇ ਰੱਖਣੀਆਂ ਪੈ ਗਈਆਂ। ਤੇ ਹੁਣ ਤਾਂ ਇੰਨੇ ਔਖੇ ਹਾਲਾਤਾਂ 'ਚ ਉਹਨਾਂ ਨੇ ਕ੍ਰਾਂਤੀ ਲਿਆਤੀ, ਜਿਹੜੀ ਕ੍ਰਾਂਤੀ ਦੀ ਆਪਾਂ ਅੱਜ ਗੱਲ ਕਰਨ ਆਏ ਆ ਨਾ, ਆ ਕਾਫੀ ਮੁੰਡਿਆਂ ਨੇ ਬੈਨਰ ਵੀ ਫੜੇ ਹੋਏ ਨੇ। ਹੁਣ ਤਾਂ ਕਿਤੇ ਭੇਸ ਬਦਲਣ ਦੀ ਲੋੜ ਨਹੀਂ, ਕੋਈ ਬੰਬ ਜਾਂ ਪਿਸਤੌਲ ਰੱਖਣ ਦੀ ਲੋੜ ਨਹੀਂ। ਇੱਕ ਸਕੂਲ ਦੇ ਇੱਕ ਕਮਰੇ 'ਚ ਇੱਕ ਪਰਦੇ ਜਿਹੇ ਦੇ ਓਹਲੇ ਇੱਕ ਐਡੀ ਕੁ ਮਸ਼ੀਨ ਲੱਗੀ ਹੋਊਗੀ, ਉਹ ਤੇ ਝਾੜੂ ਵਾਲਾ ਬਟਨ ਦੱਬਣਾ ਤੇ ਆ ਗਈ ਕ੍ਰਾਂਤੀ ਸਮਝ ਲਓ ਭਗਤ ਸਿੰਘ ਹੋਰਾਂ ਦੀ। ਜੋ ਆਤਮਾ ਜਿਹੜੀ ਹੈ ਉਹਨੂੰ ਸਕੂਨ ਮਿਲੂਗਾ ਕਿ ਸ਼ੁਕਰ ਹੈ।
ਆਹ ਤਾਂ ਬਹੁਤ ਸਸਤੇ ਭਾਅ ਆਜ਼ਾਦੀ ਮਿਲ ਰਹੀ ਹੈ ਆਪਾਂ ਨੂੰ। ਇਹ ਆਜ਼ਾਦੀ ਜਿਹੜੀ ਨਵੀਂ ਆਜ਼ਾਦੀ, ਆਪਾਂ ਆਜ਼ਾਦੀ ਦੀ ਜੰਗ ਹੀ ਲੜ ਰਹੇ ਹਾਂ, ਇਹ ਆਜ਼ਾਦੀ ਸਸਤੇ ਭਾਅ ਮਿਲ ਰਹੀ ਹੈ, ਇਹ ਆਪਾਂ ਨੂੰ ਲੈਣੀ। ਪਰ ਇਹਦੇ ਵਿੱਚ ਵੀ ਹੇਰਾ ਫੇਰੀਆਂ ਕਰਨ ਲੱਗੇ। ਚੰਡੀਗੜ੍ਹ ਦੇਖਿਆ ਸੀ? ਚੰਡੀਗੜ੍ਹ 'ਚ 36 ਵੋਟਾਂ ਗਿਣਨੀਆਂ ਸੀ, 8 ਭਗਾ ਕੇ ਮਾਰੀਆਂ ਉਹਨੇ, ਧੱਕੇ ਨਾਲ ਬੰਦਾ ਬਿਠਾਤਾ, ਜਿੱਤ ਗਏ, ਜਿੱਤ ਗਏ, ਜਿੱਤ ਗਏ। ਅਸੀਂ ਕੋਰਟ ਗਏ, ਸੁਪਰੀਮ ਕੋਰਟ 'ਚ, ਤਾਂ ਮਾਨਯੋਗ ਜੱਜ ਸਾਹਿਬ ਕਹਿੰਦੇ ਵੀ ਲਿਆ ਦਿਖਾ ਇਹ ਵੋਟਾਂ ਕਿਹੜੀਆਂ ਨੇ। ਕਹਿੰਦਾ ਖਰਾਬ ਸੀ ਇਹ। ਕਹਿੰਦਾ ਦਿਖਾ। ਫਿਰ ਉਹ ਕਹਿੰਦੇ ਕੀ ਖਰਾਬੀ ਹੈ ਇਹ 'ਚ? ਪਹਿਲੀ ਵਾਰ ਹੋਇਆ ਸੁਪਰੀਮ ਕੋਰਟ ਦੀ ਹਿਸਟਰੀ 'ਚ ਕਿ ਸੁਪਰੀਮ ਕੋਰਟ ਨੇ ਉਸੇ ਦਿਨ ਹੀ ਨਾਮ ਡਿਕਲੇਅਰ ਕਰਤਾ ਕਿ ਆਮ ਆਦਮੀ ਪਾਰਟੀ ਦਾ ਮੇਅਰ ਹੋਊਗਾ ਚੰਡੀਗੜ੍ਹ ਦਾ। 36 ਵੋਟਾਂ ਚੋਂ 8 ਵੋਟਾਂ ਆਮ ਆਦਮੀ ਪਾਰਟੀ ਨੇ ਖਰਾਬ ਕਰਤੀਆਂ। ਇਹ ਆਜ਼ਾਦੀ ਹੈ? ਇਹ ਡੈਮੋਕ੍ਰੇਸੀ ਹੈ? ਹੁਣ ਉਹ ਮਾਫੀ ਮੰਗੀ ਜਾਂਦਾ, ਕੱਲ ਬਿਨਾਂ ਸ਼ਰਤ ਮਾਫੀ ਮੰਗਣਾ ਜੀ, ਕਹਿੰਦਾ ਗਲਤੀ ਹੋ ਗਈ। ਗਲਤੀ ਕਿਹਨੇ ਕਰਾਈ ਹੈ? ਉਹਨੇ ਥੋੜੀ ਕੀਤੀ ਹੈ, ਤਹਾਣੇ ਨੇ ਕਰਾਈ ਹੈ। ਵੀ ਬਸ ਜੋ ਹੈਗਾ ਕੇਰਾਂ ਧੱਕੇ ਨਾਲ ਜਿੱਤ ਜੋ, ਕੇਰਾਂ ਸਹੁੰ ਚੱਕ ਲੋ, ਬਾਕੀ ਬਾਅਦ ਚ ਦੇਖਾਂਗੇ।